ਇੱਕ ਹਰੀ ਚੰਦ ਰਾਜਾ ਸੀ। ਹਰੀ ਚੰਦ ਰਾਜਾ ਬਹੁਤ ਪੁੰਨ ਧਰਮ ਕਰਦਾ ਸੀ, ਸਿਦਕੋਂ ਡੋਲਦਾ ਨਹੀਂ ਸੀ, ਚੌਵੀ ਘੰਟੇ ਪ੍ਰਮਾਤਮਾ ਦਾ ਨਾਂ ਧਿਆਉਂਦਾ ਸੀ। ਇੱਕ ਦਿਨ ਕੀ ਹੋਇਆ, ਉਹਨੂੰ ਸੁਪਨੇ ਵਿੱਚ ਕਲਯੁਗ ਮਿਲਿਆ। ਕਲਯੁਗ ਹਰੀ ਚੰਦ ਰਾਜੇ ਨੂੰ ਕਹਿਣ ਲੱਗਾ, ਹੇ ਰਾਜਨ, ਕਿ ਮੈਂ ਇਹ ਗੱਲ ਸੁਣਦਾ ਵੀ ਤੂੰ ਪੁੰਨ ਧਰਮ ਬਹੁਤ ਕਰਦਾ। ਉਹ ਕਹਿੰਦਾ ਹਾਂ। ਝੂਠ ਨਹੀਂ ਮਾਰਦਾ? ਕਹਿੰਦਾ ਹਾਂ। ਸਿਦਕ ਤੋਂ ਨਹੀਂ ਡੋਲਦਾ? ਕਹਿੰਦਾ ਹਾਂ। ਕਹਿੰਦਾ ਫਿਰ ਮੇਰੀ ਇੱਕ ਗੱਲ ਮੰਨ। ਕਲਯੁਗ ਕਹਿਣ ਲੱਗਾ। ਕਹਿੰਦਾ ਦੱਸ। ਉਹ ਕਹਿੰਦਾ ਜਦੋਂ ਤੂੰ ਸੁਬਾਹ ਮੰਜੀ ਤੋਂ ਉੱਠਦਾ ਤੇ ਜੁੱਤੀ 'ਚ ਪੈਰ ਪਾਉਣਾ, ਇੱਕ ਵਾਰੀ ਕਹਿ ਦਿਆ ਕਰ, ਹੇ ਕਲਯੁਗਾ ਤੇਰਾ ਹੀ ਆਸਰਾ, ਇੱਕ ਵਾਰੀ ਜ਼ਬਾਨ 'ਚੋਂ, ਤੇ ਮੁੜ ਕੇ ਤੂੰ ਸਤਯੁਗ ਨੂੰ ਧਿਆਈ ਜਾਈਂ। ਉਹ ਕਹਿੰਦਾ ਜੇ ਤੇਰਾ ਨਾਂ ਪਹਿਲਾਂ ਲੈ ਲਿਆ ਤੇ ਫਿਰ ਤਾਂ ਰਿਹਾ ਹੀ ਕੱਖ ਨਹੀਂ, ਮੈਂ ਤਾਂ ਪਰਮਾਤਮਾ ਦਾ ਨਾਂ ਲੈਣਾ। ਹਰੀ ਚੰਦ ਰਾਜਾ ਮੰਨਿਆ ਨਾ। ਜਦੋਂ ਮੰਨਿਆ ਨਾ ਤੇ ਉਹਨੇ ਕੀ ਕੀਤਾ, ਕਲਯੁਗ ਅੱਕ ਗਿਆ। ਉਹ ਕਹਿੰਦਾ ਚੰਗਾ ਰਾਜਨ, ਟਾਈਮ ਆਊ ਤੇਰਾ ਬਿਸਤਰਾ ਗੋਲ ਕਰ ਦੂੰ ਮੈਂ। ਚਲੋ ਸਮਾਂ ਆਇਆ, ਹਰੀ ਚੰਦ ਰਾਜੇ ਦਾ ਦਰਬਾਰ ਲੱਗਾ। ਦਰਬਾਰ ਦੇ ਵਿੱਚ ਕਲਯੁਗ ਨੇ ਵੇਸਵਾ ਘੱਲਤੀ ਗਾਉਣ ਵਾਲੀ। ਜਦੋਂ ਗਾਉਣ ਵਾਲੀ ਘੱਲਤੀ ਤੇ ਰਾਜਾ ਉਸ ਨੂੰ ਪੁੱਛਦਾ ਵੀ ਗਾਉਣ ਵਾਲੀ ਕੀ ਕੰਮ ਕਰਦੀ ਹੁੰਦੀ ਹੈ? ਉਹ ਕਹਿੰਦੀ ਜੀ ਰਾਜੇ ਮਹਾਰਾਜਿਆਂ ਨੂੰ ਜਿਹੜੀ ਆਤਮਾ ਹੈ, ਨੱਚ ਕੁੱਦ ਕੇ ਮੈਂ ਖੁਸ਼ ਕਰਦੀ ਹਾਂ। ਉਹ ਕਹਿੰਦਾ ਫਿਰ ਮੇਰੀ ਕਰ ਦੇਂਗੀ? ਕਹਿੰਦੀ ਹਾਂਜੀ। ਉਹ ਕਹਿੰਦੀ ਮੈਂ ਇਹ ਸੁਣਦੀ ਹਾਂ ਵੀ ਤੂੰ ਝੂਠ ਨਹੀਂ ਮਾਰਦਾ। ਕਹਿੰਦਾ ਹਾਂ। ਸੱਚ ਬੋਲਦਾ? ਹਾਂ। ਕਹਿੰਦੀ ਮੈਂ ਨੱਚਦੀ ਹਾਂ, ਕੁੱਦਦੀ ਹਾਂ, ਜੇ ਤਾਂ ਤੁਹਾਡੀ ਆਤਮਾ ਹੋ ਗਈ ਖੁਸ਼, ਫੇਰ ਮੈਂ ਮੂੰਹੋਂ ਮੰਗਵਾਂ ਨਾਮ ਲੈਣਾ। ਜੇ ਤੁਹਾਡੀ ਆਤਮਾ ਖੁਸ਼ ਨਾ ਹੋਈ, ਤੁਸੀਂ ਕਹਿ ਦਿਓ ਵੀ ਸਾਡੀ ਖੁਸ਼ ਨਹੀਂ ਹੋਈ, ਮੈਂ ਕੱਖ ਨਹੀਂ ਲੈਂਦੀ। ਚਲੋ ਜੀ, ਨੱਚਣ ਕੁੱਦਣ ਲੱਗ ਗਈ। ਰਾਜਾ ਸੁਣਦਾ ਰਿਹਾ ਬੈਠਾ, ਘੰਟਾ ਡੇਢ ਘੰਟਾ ਜਿੰਨਾ ਚਿਰ ਪ੍ਰੋਗਰਾਮ ਚੱਲਿਆ, ਤੇ ਜਦੋਂ ਹੋਈ ਸਮਾਪਤੀ ਤੇ ਉਹਨੇ ਗਾਉਣ ਵਾਲੀ ਨੇ ਪੁੱਛਿਆ, ਕਿਉਂ ਰਾਜਨ? ਉਹ ਕਹਿੰਦਾ ਵੀ ਮੇਰੀ ਇੰਨੀ ਆਤਮਾ ਖੁਸ਼ ਹੋ ਗਈ ਕਿ ਜਿੰਨੀ ਮੈਂ ਕਹਿ ਕੇ ਦੱਸ ਨਹੀਂ ਸਕਦਾ। ਕਹਿੰਦੀ ਫਿਰ ਮੇਰਾ ਨਾਮ? ਕਹਿੰਦਾ ਨੌਕਰੋ ਖਜ਼ਾਨਾ ਖੋਲੋ। ਉਹ ਕਹਿੰਦੀ ਰਾਜਾ ਜੀ ਖਜ਼ਾਨੇ ਦੀ ਲੋੜ ਨਹੀਂ, ਮੈਨੂੰ ਢਾਈ ਭਾਰ ਸੋਨੇ ਦੇ, ਇੱਕ ਤੇਰੇ ਘਰ ਵਾਲੀ ਬਣਨਾ। ਉਹ ਕਹਿਣ ਲੱਗਾ ਵੀ ਢਾਈ ਭਾਰ ਦੇ ਬਜਾਏ ਪੰਜ ਭਾਰ ਲੈ ਲਾ, ਘਰ ਵਾਲੀ ਮੇਰੇ ਤਾਰਾ ਰਾਣੀ ਹੈ। ਉਹ ਕਹਿੰਦੀ ਨਾ, ਮੈਂ ਘਰ ਵਾਲੀ ਬਣਨਾ। ਉਹ ਜਿੱਦ ਪਏ।
ਕਲਯੁਗ ਨੂੰ ਵਿਸ਼ਵਾਮਿੱਤਰ ਪੰਡਤ ਬਣ ਕੇ ਉਹਦੇ ਦਰਬਾਰ ਜਾ ਵੜਿਆ। ਉਹ ਰਾਜੇ ਨੂੰ ਪੁੱਛਣ ਲੱਗਾ, ਗਾਉਣ ਵਾਲੀ ਨੂੰ ਪੁੱਛਣ ਲੱਗਾ, ਤੇਰਾ ਕੀ ਰਾਜਨ ਨਾਲ ਰੌਲਾ ਪੈ ਗਿਆ? ਉਹ ਕਹਿੰਦੀ ਜੀ ਮੇਰੀ ਸ਼ਰਤ ਨਹੀਂ ਦਿੰਦਾ। ਕੀ ਸ਼ਰਤ? ਕਹਿੰਦੀ ਢਾਈ ਭਾਰ ਸੋਨੇ ਦੇ, ਇੱਕ ਇਹਦੇ ਘਰ ਵਾਲੀ ਬਣਨਾ, ਇਹ ਬਣਾਉਂਦਾ ਨਹੀਂ। ਉਹ ਕਹਿੰਦਾ ਬਣਾ ਬਈ। ਉਹ ਕਹਿੰਦਾ ਇਹ ਨਹੀਂ ਬਣਾਉਣੀ। ਪੰਡਤ ਕਹਿਣ ਲੱਗਾ ਚੰਗਾ ਨਹੀਂ ਬਣਾਉਣੀ ਤੇ ਰਾਜ ਭਾਗ ਤਿਆਗ ਦੇ, ਸਾਰਾ ਕੁਝ ਤਿਆਗ ਦੇ। ਰਾਜਾ ਕਹਿਣ ਲੱਗਾ ਵੀ ਜਿਹੜਾ ਖਜ਼ਾਨਾ ਇਹ ਵੀ ਪੰਡਤ ਦਾ, ਮਹਿਲ ਵੀ ਪੰਡਤ ਦੇ, ਸਾਰਾ ਕੁਝ ਪੰਡਤ ਨੂੰ ਦਾਨ ਕਰਤਾ। ਜਦੋਂ ਦਾਨ ਕਰਤਾ ਤੇ ਉਹ ਕਹਿਣ ਲੱਗੇ ਲਿਆ ਵੀ ਢਾਈ ਭਾਰ ਸੋਨੇ ਦੇ ਦੇ। ਹੁਣ ਢਾਈ ਭਾਰ ਸੋਨੇ ਦੇ ਕਿੱਥੋਂ ਦੇਵੇ? ਖਜ਼ਾਨਾ ਵੀ ਦਾਨ ਕਰਤਾ, ਸਾਰਾ ਕੁਝ ਕਰਤਾ, ਜਿੱਧਰ ਨੂੰ ਜਾਵੇ ਉਹ ਕਵੇ ਤਾਂ ਮੈਨੂੰ ਦਾਨ ਕੀਤਾ ਪਿਆ। ਇੱਕ ਰਾਜਾ, ਇੱਕ ਤਾਰਾ ਰਾਣੀ ਤੇ ਇੱਕ ਲੜਕਾ, ਤਿੰਨੇ। ਜਦੋਂ ਆਤਮਾ ਦੁਖੀ ਹੋਈ, ਰਾਜਾ ਕਹਿਣ ਲੱਗਾ ਵੀ ਚੰਗਾ ਅਸੀਂ ਕਾਂਸੀ ਜਾ ਕੇ ਵਿਕਾਂਗੇ, ਉੱਥੇ ਜਾ ਕੇ ਦੇਵਾਂਗੇ। ਕਲਯੁਗ ਨੇ ਆਪਦਾ ਚੇਲਾ ਨਾਲ ਘੱਲਤਾ ਵੀ ਮੰਗ ਕੇ ਪਾਣੀ ਨਹੀਂ ਪੀਣ ਦੇਣਾ, ਰੋਟੀ ਨਹੀਂ ਖਾਣ ਦੇਣੀ, ਇਹਨਾਂ ਦੀ ਆਤਮਾ ਨੂੰ ਦੁਖੀ ਕਰਨਾ। ਦੁਖੀ ਕਰਕੇ ਸੱਚ ਤੋਂ ਡਲਾ ਕੇ ਇੱਕ ਝੂਠ ਹੀ ਮਰਾਉਣਾ ਸੀ। ਉਹ ਝੂਠ ਨਹੀਂ ਮਾਰਦਾ ਸੀ। ਸ਼ਹਿਰੋਂ ਨਿਕਲ ਗਏ, ਨਾਲ ਚੇਲਾ। ਰਸਤੇ ਦੇ ਵਿੱਚ ਰਾਣੀ ਨੰਗੇ ਪੈਰੀ ਤੁਰੀ ਜਾਂਦੀ ਆ, ਇੱਕ ਕੁਜਰਤ ਨੂੰ ਠੋਕਰ ਮਾਰਦੀ ਆ, ਕਹਿੰਦੀ ਹੇ ਭਗਵਾਨ ਤੇਰਾ ਕੋਈ ਪਤਾ ਨਹੀਂ, ਤੂੰ ਉੱਤੇ ਵੀ ਕਰ ਦਿੰਦਾ ਤੇ ਨੀਵੀਂ ਵੀ ਕਰ ਦਿੰਦਾ। ਆਹ ਰਾਹਾਂ ਦੀ ਮੈਂ ਕੀ ਸਾਰ ਜਾਣਦੀ ਸੀ, ਜਿਹੜੇ ਰਾਹਾਂ ਦੇ ਵਿੱਚ ਦੀ ਮੈਂ ਨੰਗੇ ਪੈਰੀ ਤੁਰੀ ਜਾਂਦੀ। ਚਲੇ ਜਾਲ ਤੁਰੇ ਜਾਂਦੇ ਕਾਂਛੀ 'ਚ ਪਹੁੰਚ ਗਏ। ਕਾਂਛੀ ਵਿੱਚ ਚੌਂਕ ਆਇਆ। ਚੌਂਕ ਦੇ ਵਿੱਚ ਉਹਨਾਂ ਨੇ ਰਹਿਣਾ ਬਹਿਣਾ ਕੀਤਾ ਤੇ ਜਿਹੜਾ ਲੜਕਾ ਸੀ ਉਹ ਕਹਿਣ ਲੱਗਾ ਪਿਤਾ ਜੀ ਭੁੱਖ ਲੱਗੀ ਹੈ। ਕਹਿੰਦਾ ਮੈਂ ਰੋਟੀ ਮੰਗ ਕੇ ਲਿਆਉਣਾ। ਜਿਹੜਾ ਚੇਲਾ ਸੀ ਉਹ ਕਹਿੰਦਾ ਵੀ ਢਾਈ ਭਾਰ ਸੋਨੇ ਦੇ ਦੇ ਤੇ ਫੇਰ ਜਾਈ। ਉੱਥੇ ਆਤਮਾ ਦੁਖੀ ਹੋ ਗਈ। ਦੁਖੀ ਹੋ ਕੇ ਉਹਨੇ ਹੋਕਾ ਦਿੱਤਾ ਵੀ ਕੋਈ ਨੌਕਰ ਰੱਖ ਲਓ। ਉਹਨੇ ਹੋਕਾ ਕਿਹਨੂੰ ਸੁਣਿਆ? ਸੇ- ਇੱਕ ਮਾੜਾ ਸੇਠ ਸੀ, ਉਹ ਆਇਆ। ਕਿਉਂ ਵੀ ਨੌਕਰ ਰਹਿਣਾ? ਕਹਿੰਦਾ ਜੀ ਹਾਂ। ਕੀ ਲੈਣਾ? ਕਹਿੰਦਾ ਜੀ ਢਾਈ ਭਾਰ ਸੋਨੇ ਦੇ। ਉਹ ਕਹਿੰਦਾ ਅਸੀਂ ਤਾਂ ਮਾੜੇ ਸੇਠ ਹੁੰਨੇ ਆ, ਅਸੀਂ ਤਾਂ ਡੇਢ ਕੁ ਭਾਰ ਦੇ ਸਕਦੇ ਆ। ਫਿਰ ਸਾਨੂੰ ਜਨਾਨੀ ਨੌਕਰ ਚਾਹੀਦੀ ਹੈ, ਬੰਦਾ ਨਹੀਂ ਚਾਹੀਦਾ, ਸਾਡੀ ਰਸੋਈ ਦਾ ਵਰਤਣ ਦਾ ਸਾਰਾ ਕੰਮ ਕਰੇ। ਉੱਥੇ ਫਿਰ ਰਾਣੀ ਨੇ ਕਿਹਾ, ਕਹਿੰਦੀ ਕੀ ਤੂੰ ਕੀ ਮੈਂ, ਤੇਰੇ ਤੇ ਮੇਰੇ 'ਚ ਤਾਂ ਕੋਈ ਫਰਕ ਨਹੀਂਗਾ, ਨੌਕਰੀ ਜੇ ਤੂੰ ਵੀ ਕਰ ਲਈ ਇੱਕੋ ਗੱਲ ਆ, ਮੈਂ ਕਰ ਲਈ ਤਾਂ ਵੀ ਇੱਕੋ ਗੱਲ ਆ। ਉਹ ਕਹਿੰਦਾ ਚਲੋ ਠੀਕ ਹੈ।
ਗੱਲ ਹੋ ਗਈ। ਉਹ ਸੇਠ ਨੂੰ ਕਹਿਣ ਲੱਗੀ ਵੀ ਮੇਰਾ ਲੜਕਾ ਹੈ, ਮੈਂ ਇਹਨੂੰ ਨਾਲ ਰੱਖਣਾ ਉਹਦੇ। ਉਹ ਕਹਿੰਦਾ ਰੱਖ ਲਈ। ਜਦੋਂ ਫੇਰ ਤਿਆਰੀ ਕੀਤੀ ਤੇ ਉੱਥੇ ਉਹ ਕਹਿਣ ਲੱਗਾ ਵੀ ਜਿਹੜਾ ਇੱਕ ਭਾਰ ਸੋਨੇ ਦਾ ਉਹ ਵੀ ਦੇ। ਕਲਯੁੱਗ ਕਹਿਣ ਲੱਗਾ ਚੇਲਾ ਉਹਦਾ। ਉੱਥੇ ਫੇਰ ਆਤਮਾ ਦੁਖੀ ਹੋ ਗਈ। ਉੱਥੇ ਫਿਰ ਹੋਕਾ ਉਹਨੇ ਦਿੱਤਾ, ਉੱਥੇ ਕਾਲੂ ਭੰਗੀ ਆਇਆ, ਰਾਜੇ ਦਾ ਨੌਕਰ। ਉਹ ਕਹਿੰਦਾ ਵੀ ਨੌਕਰ ਰਹਿਣਾ? ਕਹਿੰਦਾ ਜੀ ਹਾਂ। ਕੀ ਲੈਣਾ? ਕਹਿੰਦਾ ਜੀ ਇੱਕ ਭਾਰ ਸੋਨੇ ਦਾ। ਉਹ ਕਹਿੰਦਾ ਵੀ ਇੱਕ ਭਾਰ ਤਾਂ ਲੈ ਲਈ, ਮੇਰੀਆਂ ਚਾਰ ਸ਼ਰਤਾਂ, ਉਹ ਦੇਖ ਲਾ, ਜੇ ਤਾਂ ਮਨਜ਼ੂਰ ਹੈ ਤਾਂ ਰਹਿ ਪਈਂ, ਨਾ ਹੀ ਮਨਜ਼ੂਰ ਨਾ ਰਹੀਂ। ਕਹਿੰਦਾ ਜੀ ਦੱਸੋ। ਉਹ ਕਹਿੰਦਾ ਵੀ ਮੈਂ ਰਾਜੇ ਦਾ ਨੌਕਰ ਹਾਂ, ਸੌ ਸੂਰ ਮੇਰਾ, ਉਹ ਮੈਂ ਚਾਰਦਾ, ਉਹ ਤੈਨੂੰ ਚਾਰਨਾ ਪੈਣਾ। ਕਹਿੰਦਾ ਜੀ ਠੀਕ ਹੈ। ਦੂਜੀ ਗੱਲ ਕਹਿੰਦਾ ਸਾਰੇ ਸ਼ਹਿਰ ਦੀਆਂ ਨਾਲੀਆਂ ਦਾ ਠੇਕਾ ਮੇਰੇ ਕੋਲੇ, ਇਹ ਵੀ ਤੈਨੂੰ ਸਾਫ਼ ਕਰਨੀਆਂ ਪੈਣੀਆਂ। ਕਹਿੰਦਾ ਜੀ ਠੀਕ ਹੈ। ਤੀਜੀ ਗੱਲ ਕਹਿੰਦਾ ਸ਼ਮਸ਼ਾਨ ਘਾਟ ਦੇ ਵਿੱਚ ਮੇਰਾ ਠੇਕਾ ਹੈ, ਮੈਂ ਰਾਜੇ ਦਾ ਨੌਕਰ ਹਾਂ, ਟਕਾ ਲਏ ਤੋਂ ਬਿਨਾਂ ਮੁਰਦਾ ਨਹੀਂ ਫੂਕਣ ਦੇਣਾ, ਚਾਹੇ।